ਸਤਿ ਸ਼੍ਰੀ ਅਕਾਲ ਜੀ, ਗੁਰਲੀਨ ਬੁਟੀਕ ਜਗਰਾਉਂ ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟ ਲੈ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੇ ਸੂਟ ਵੀ ਕੁਝ ਅਨਾਰਕਲੀ ਰਹਿਣਗੇ, ਕੁਝ ਆਪਣੇ ਹੈਵੀ ਸੂਟ ਰਹਿਣਗੇ, ਪਾਰਟੀ ਵੇਅਰ ਸੂਟ ਨੇ ਸਾਰੇ ਆਪਣੇ ਤੇ ਨਿਊ ਡਿਜ਼ਾਈਨ ਰਹਿਣਗੇ। ਜੇ ਤੁਸੀਂ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤੇ ਨਾਲ ਦੀ ਨਾਲ ਤੁਹਾਨੂੰ ਆਪਣੀ ਨੋਟੀਫਿਕੇਸ਼ਨ ਮਿਲਦੀ ਰਹੂ ਤੇ ਕਮੈਂਟ ਜ਼ਰੂਰ ਪਿਆਰ ਪਿਆਰ ਕਰਕੇ ਜਾਇਆ ਕਰੋ। ਤੇ ਜੇ ਕਈ ਭੈਣਾਂ ਮੈਨੂੰ ਕਾਲ ਕਰਕੇ ਪੁੱਛਦੀਆਂ ਤੁਹਾਡੀ ਬੁਟੀਕ ਕਿੱਥੇ, ਆਪਣੀ ਬੁਟੀਕ ਜਗਰਾਉਂ ਸ਼ਹਿਰ ਦੇ ਵਿੱਚ, ਇਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦੀ ਆ ਤੇ ਰਾਏਕੋਟ ਵਾਲੀ ਰੋਡ ਦੇ ਉੱਪਰ ਆ। ਸਿਰਫ ਇੰਨੀ ਕੁ ਕਾਲ ਆਉਂਦੀ ਆ ਕਿ ਤੁਹਾਡੀ ਬੁਟੀਕ ਕਿੱਥੇ ਆ, ਫਿਰ ਕਹਿ ਦਿੰਦੀਆਂ ਨੇ ਭੈਣਾਂ ਤੁਸੀਂ ਬਹੁਤ ਦੂਰ ਹੋ, ਤੇ ਤਾਂ ਹੀ ਆਪਾਂ ਵੀਡੀਓ ਦੇ ਵਿੱਚ ਦੱਸਦੇ ਹਾਂ ਕਈ ਵਾਰ ਅਸੀਂ ਬਿਜ਼ੀ ਬਹੁਤ ਹੁੰਦੇ ਹਾਂ, ਨਹੀਂ ਫੋਨ ਚੱਕਿਆ ਜਾਂਦਾ ਹਨਾ। ਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਮੂਹਰੋਂ ਆਪਾਂ ਜਿਵੇਂ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਵੀ ਭੈਣ ਨੇ ਤਾਂ ਕੁਝ ਗੱਲਾਂ ਹੀ ਸੁਣਾਉਣੀਆਂ ਨੇ, ਆਪਾਂ ਸਕਿਪ ਕਰ ਦਈਏ, ਪਲੀਜ਼ ਉਹਨੂੰ ਸਕਿਪ ਨਾ ਕਰਿਆ ਕਰੋ। ਉੱਥੇ ਹੀ ਆਪਾਂ ਤੁਹਾਨੂੰ ਸਾਰਾ ਦੱਸਦੇ ਹਾਂ ਵੀ ਆਪਾਂ ਕਿੱਥੋਂ ਹੈਗੇ ਆ ਹਨਾ। ਚਲੋ ਆਪਾਂ ਸ਼ੁਰੂ ਕਰਦੇ ਹਾਂ ਪਹਿਲੀ ਅਨਾਰਕਲੀ ਤੋਂ। ਬਹੁਤ ਹੀ ਸੋਹਣੀ ਅਨਾਰਕਲੀ ਬਣੀ ਹੋਈ ਆ, ਨੈਕ ਲਾਈਨ ਦੇ ਉੱਪਰ ਵਰਕ ਹੋਇਆ ਹੈ ਵਾ, ਮੈਰੂਨ ਕਲਰ ਦਾ ਆਪਾਂ ਇਹਦੇ ਵਿੱਚ ਟੱਚ ਦਿੱਤਾ ਹੈ। ਬੜਾ ਹੀ ਸੋਹਣਾ ਕਲਰ ਆ, ਜਿਹੜਾ ਡਰੈਸ ਦਾ ਕਲਰ ਆ, ਬਹੁਤ ਹੀ ਪਿਆਰਾ ਕਲਰ ਰਹੇਗਾ। ਤੇ ਸਲੀਵਸ ਪੂਰੀਆਂ ਹੈਵੀ ਬਣੀਆਂ ਹੋਈਆਂ ਨੇ, ਸਲੀਵਸ ਦੇ ਉੱਪਰ ਆਪਾਂ ਬਾਰਡਰ ਦਿੱਤੀ ਹੋਈ ਆ ਤੇ ਨੈਕ ਪੂਰੀ ਹੈਵੀ ਰਹੇਗੀ, ਵਿੱਚ ਸਾਰੇ ਬੂਟੀ ਦਿੱਤੀ ਆ ਤੇ ਘੇਰੇ ਦੇ ਵਿੱਚ ਆਪਾਂ ਵਰਕ ਦਿੱਤਾ ਹੈ। ਪੂਰੀ ਹੈਵੀ ਲੁੱਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਫਲੇਅਰ ਦੇ ਵਿੱਚ ਆਪਾਂ ਇਹ ਡਰੈਸ ਰੈਡੀ ਕੀਤੀ ਆ। ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ ਵਿੱਚ, ਘੇਰੇ ਦੇ ਵਿੱਚ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਵਰਕ ਆ, ਪੂਰੀ ਹੈਵੀ ਲੁੱਕ ਦੇ ਵਿੱਚ ਰੈਡੀ ਹੋਈ ਆ। ਚੰਪਾ ਲੇਸ ਤੇ ਟਿਸ਼ੂ ਲਗਾ ਕੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ ਡਰੈਸ ਦੀ, ਹੈ ਨਾ। ਤੇ ਨਾਲ ਇਹਦੇ ਵਿੱਚ ਸਟ੍ਰੇਟ ਸਲਵਾਰ ਰਹੇਗੀ, ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ ਹੈ ਵਾ, ਬਹੁਤ ਹੀ ਪਿਆਰਾ ਵਰਕ ਹੋਇਆ ਹੈ ਵਿੱਚ ਇਹਦੇ। ਤੇ ਨਾਲ ਇਹਦੇ ਵਿੱਚ ਸਟ੍ਰੇਟ ਸਲਵਾਰ ਰਹੇਗੀ, ਕਿਉਂਕਿ ਭੈਣ ਨੇ ਸਾਰੀਆਂ ਸਟ੍ਰੇਟ ਸਲਵਾਰਾਂ ਹੀ ਬਣਾਈਆਂ ਨੇ। ਜਿਹੜਾ ਰਹੇਗਾ ਦੁਪੱਟਾ, ਉਹਦੇ ਆਪਾਂ ਫੋਰ ਸਾਈਡ ਲੈਸ ਲਾ ਕੇ ਵਿੱਚ ਆਪਾਂ ਪੈਨਲ ਦਿੱਤੇ ਹੋਏ ਆ ਦੁਪੱਟੇ ਦੇ ਵਿੱਚ, ਵਿੱਚ ਆਪਾਂ ਪੈਨਲ ਪਾਏ ਹੋਏ ਆ ਦੁਪੱਟੇ ਦੇ। ਤੁਸੀਂ ਪੈਨਲ ਪਾ ਸਕਦੇ ਹੋ, ਵਰਕ ਕਰਵਾ ਸਕਦੇ ਹੋ, ਪੈਨਲ ਵਰਕ ਨਾਲ ਵੀ ਪਵਾ ਸਕਦੇ ਹੋ, ਫੋਰ ਸਾਈਡ ਵਰਕ ਕਰਵਾ ਸਕਦੇ ਹੋ, ਵਿੱਚ ਬੂਟੀ ਪਵਾ ਸਕਦੇ ਹੋ, ਆਪਣੀ ਚੋਇਸ ਨਾਲ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਕੰਟਰਾਸਟ ਦੁਪੱਟਾ ਕਰਾਉਣਾ, ਕੰਟਰਾਸਟ ਦੁਪੱਟਾ ਵੀ ਹੋ ਜਾਏਗਾ। ਪਿਓਰ ਚਨੌਨ ਦਾ ਜਿਹੜਾ ਹੈਗਾ ਜੀ ਦੁਪੱਟਾ ਰਹੇਗਾ। ਬਹੁਤ ਹੀ ਸੋਹਣੀ ਇਹ ਡਰੈਸ ਬਣੀ ਆ। ਜਿੱਦਾਂ ਆਪਾਂ ਫਰੰਟ ਤੇ ਤੁਹਾਨੂੰ ਦੱਸ ਦਿੰਦੇ ਵੀ ਵਰਕ ਕਰਦੇ ਆ, ਉਦਾਂ ਹੀ ਆਪਾਂ ਸੇਮ ਵਰਕ ਬੈਕ ਤੇ ਵੀ ਦਿੰਦੇ ਆ, ਫਰੰਟ ਤੇ ਬੈਕ। ਤੁਸੀਂ ਆਪਣੀ ਮਰਜ਼ੀ ਨਾਲ ਘੱਟ ਵੱਧ ਕਰਵਾ ਸਕਦੇ ਹੋ। ਜੇ ਤੁਸੀਂ ਬੈਕ ਤੇ ਕੰਮ ਨਹੀਂ ਕਰਵਾਉਣਾ ਚਾਹੁੰਦੇ, ਪੂਰੀ ਬੂਟੀ ਬੈਕ ਦੇ ਵਿੱਚ ਪਵਾ ਲਓ, ਪਰ ਜੇ ਆਪਾਂ ਵਰਕ ਕਰਵਾ ਲੈਂਦੇ ਤਾਂ ਜ਼ਿਆਦਾ ਸੋਹਣਾ ਲੱਗਦਾ। ਜਿੱਦਾਂ ਫਰੰਟ ਹੁੰਦਾ ਉਦਾਂ ਹੀ ਬੈਕ ਸੋਹਣਾ ਲੱਗਦਾ ਕੀਤਾ ਹੋਇਆ। ਬਹੁਤ ਹੀ ਸੋਹਣਾ ਗੁਲਾਬ ਸਿਲਕ ਦੇ ਵਿੱਚ ਇਹ ਸਟੱਫ ਰਹੇਗਾ, ਇਹਦੀ ਫੋਲ ਵੀ ਬਹੁਤ ਸੋਹਣੀ ਪੈਂਦੀ ਆ। ਤੇ ਨੈਕਸਟ ਜਿਹੜਾ ਰਹੇਗਾ ਜੀ ਆਪਣਾ ਪਰਪਲ ਕਲਰ ਦੇ ਵਿੱਚ ਰਹੇਗੀ, ਉਹ ਵੀ ਆਪਣੀ ਅਨਾਰਕਲੀ ਹੋਈ ਆ। ਉਹਦੇ ਵਿੱਚ ਆਪਾਂ ਘੇਰੇ ਤੇ ਲੇਸ ਦੇ ਉੱਪਰ ਸਾਰੇ ਬੂਟੀ ਦਿੱਤੀ ਆ। ਘੇਰੇ ਦੇ ਵਿੱਚ ਆਪਾਂ ਲੇਸ ਲਾਈ ਆ, ਵਿੱਚ ਆਪਾਂ ਸਾਰੇ ਬੂਟੀ ਦਿੱਤੀ ਆ। ਸਲੀਵਸ ਹੈਵੀ ਰਹਿਣਗੀਆਂ, ਨੈਕ ਹੈਵੀ ਰਹੂਗੀ, ਦੇਖ ਸਕਦੇ ਹੋ। ਸਾਰਾ ਟੋਟਲੀ ਵਰਕ ਜਿਹੜਾ ਹੈਗਾ ਆਪਣਾ ਦਬਕੇ ਦਾ ਕੀਤਾ ਹੈ ਗੋਲਡਨ ਕਲਰ ਨਾਲ। ਡਾਰਕ ਪਰਪਲ ਸ਼ੇਡ ਆ, ਇਹ ਵੀ ਭੈਣਾਂ ਨੂੰ ਅੱਜ ਕੱਲ੍ਹ ਫੇਰ ਇਹ ਟ੍ਰੈਂਡ ਦੇ ਵਿੱਚ ਆਇਆ, ਭੈਣਾਂ ਨੂੰ ਬਹੁਤ ਪਸੰਦ ਆ ਰਿਹਾ ਇਹ ਕਲਰ।
ਤੇ ਕਿਉਂਕਿ ਇਹਦੇ ਉੱਪਰ ਗੋਲਡਨ ਦਾ ਵਰਕ ਕੀਤਾ ਵੀ ਬਹੁਤ ਸੋਹਣਾ ਲੱਗਦਾ। ਇਹ ਮੂ ਪੀਕੌਕ ਸ਼ੇਡ ਹੋ ਗਿਆ, ਭੈਣਾਂ ਕਈ ਪੁੱਛਦੀਆਂ ਨੇ ਜਿਵੇਂ ਕਲਰ ਕਿਹੜੇ ਜ਼ਿਆਦਾ ਅੱਜ ਕੱਲ੍ਹ ਚੱਲਦੇ ਆ, ਪੀਕੌਕ ਹੋ ਗਿਆ, ਪਰਪਲ ਕਲਰ ਹੋ ਗਿਆ, ਹਨਾ, ਇਹ ਕਲਰ ਅੱਜ ਕੱਲ੍ਹ ਦੁਬਾਰਾ ਟ੍ਰੈਂਡ ਦੇ ਵਿੱਚ ਆਏ ਆ। ਬੋਟਲ ਗ੍ਰੀਨ ਹੋ ਗਿਆ ਤੇ ਬਹੁਤ ਹੀ ਸੋਹਣਾ ਲੱਗਦਾ। ਬਾਕੀ ਜਿਹੜਾ ਵੀ ਕਲਰ ਪਾ ਲਓ ਉਹ ਉਹੀ ਟ੍ਰੈਂਡ ਦੇ ਵਿੱਚ ਆ ਨਾ। ਬਹੁਤ ਹੀ ਸੋਹਣੀ ਜਿਵੇਂ ਇਹਦੇ ਵਿੱਚ ਬੂਟੀ ਪਾਈ ਹੋਈ ਆ, ਇੱਦਾਂ ਹੀ ਆਪਾਂ ਸੇਮ ਸਾਰੀ ਬੂਟੀ ਬੈਕ ਦੇ ਵਿੱਚ ਦਿੱਤੀ ਹੋਈ ਆ। ਘੇਰੇ ਤੇ ਆਪਾਂ ਲੇਸ ਲਾ ਕੇ ਫਿਨਿਸ਼ਿੰਗ ਕੀਤੀ ਆ, ਵਿੱਚ ਬੈਕ ਤੇ ਵੀ ਸੇਮ ਬੂਟੀ ਆ। ਬਹੁਤ ਹੀ ਸੋਹਣਾ ਕਲਰ ਰਹੇਗਾ ਤੇ ਵਰਕ ਵੀ ਬਹੁਤ ਸੋਹਣਾ ਰਹੇਗਾ। ਸੈਮੀ ਕਰੇਪ ਦੇ ਵਿੱਚ ਇਹ ਆਪਾਂ ਰੈਡੀ ਕੀਤੀ ਹੋਈ ਆ। ਜਿਹੜਾ ਪਿਓਰ ਹੁੰਦਾ ਆਪਾਂ ਪਿਓਰ ਦੱਸੀਦਾ, ਜਿਹੜਾ ਸੈਮੀ ਦੇ ਵਿੱਚ ਸਟੱਫ ਬਣਿਆ ਹੁੰਦਾ ਸੈਮੀ ਦੇ ਵਿੱਚ ਦੱਸੀਦਾ, ਤੇ ਪਿਓਰ ਵਾਲੇ ਨੂੰ ਪਿਓਰ, ਸੈਮੀ ਵਾਲੇ ਨੂੰ ਸੈਮੀ ਦੱਸੀਦਾ, ਕਿਉਂਕਿ ਇਹ ਆਪਣਾ ਸੈਮੀ ਕਰੇਪ 'ਚ ਬਣਿਆ ਹੋਇਆ ਵਾ। ਇਹ ਬਣੀ ਹੋਈ ਆ ਸਲਵਾਰ, ਨਾਲ ਇਹਦੇ ਜਿਹੜਾ ਦੁਪੱਟਾ ਰਹੇਗਾ ਉਹ ਆਪਾਂ ਲੇਸ ਲਾ ਕੇ ਦੁਪੱਟਾ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਦੁਪੱਟਾ ਚਨੌਨ ਦਾ, ਉਹਤੇ ਆਪਾਂ ਫੋਰ ਸਾਈਡ ਲੇਸ ਦਿੱਤੀ ਆ, ਬਹੁਤ ਹੀ ਸੋਹਣੀ। ਨਾਲ ਆਪਾਂ ਪਰਲ ਵਾਲੀ ਲੇਸ ਦਿੱਤੀ ਹੋਈ ਆ। ਜੇ ਆਪਣਾ ਸੂਟ ਦੇ ਵਿੱਚ ਪਰਲ ਲੱਗਿਆ ਤਾਂ ਆਪਾਂ ਪਰਲ ਵਾਲੀ ਲੇਸ ਵੀ ਨਾਲ ਐਡ ਕਰ ਦਈਦੀ ਆ। ਬਹੁਤ ਹੀ ਸੋਹਣਾ ਜਿਹਾ ਕੰਮ ਰਹੇਗਾ ਇਹਦੇ ਵਿੱਚ ਕੀਤਾ ਹੋਇਆ। ਤੁਸੀਂ ਇਦਾਂ ਦੇ ਆਪਣੇ ਕੋਲੋਂ ਆਰਡਰ ਤੇ ਸੂਟ ਰੈਡੀ ਕਰਵਾ ਸਕਦੇ ਹੋ। ਆਪਣੇ ਰੈਡੀ ਕਰਕੇ ਨਹੀਂ ਰੱਖੇ ਹੁੰਦੇ ਸੂਟ, ਆਪਾਂ ਔਨ ਆਰਡਰ he ready ਕਰਦੇ। ਜਿਵੇਂ ਭੈਣਾਂ ਆਪਾਂ ਨੂੰ ਆਰਡਰ ਦਿੰਦੀਆਂ ਨੇ, ਜਿਸ ਕਲਰ ਤੇ ਕਹਿਣਗੇ ਆਪਾਂ ਉਸ ਕਲਰ ਤੇ ਉਹਨਾਂ ਦਾ ਸੂਟ ਕਸਟਮਾਈਜ਼ ਕਰ ਦਈਦਾ। ਹਾਂਜੀ, ਨੈਕਸਟ ਸੂਟ ਨੈਕਸਟ ਸੂਟ ਇਹ ਤੁਸੀਂ ਮੇਰੇ ਵੀ ਵੇਅਰ ਕੀਤਾ ਹੋਇਆ ਦੇਖਿਆ ਹੋਊਗਾ, ਪਰ ਇਹਦੇ ਵਿੱਚ ਥੋੜਾ ਜਿਹਾ ਕਲਰ ਦਾ ਫਰਕ ਆ ਕਿਉਂਕਿ ਸੇਮ ਕਲਰ ਨਹੀਂ ਮਿਲਿਆ। ਤੇ ਬਹੁਤ ਹੀ ਸੋਹਣਾ ਇਹਦੇ ਵਿੱਚ ਵੀ ਆਪਾਂ ਵਰਕ ਕੀਤਾ ਹੈ, ਹਲਕਾ ਜਿਹਾ ਵਰਕ। ਜਿਵੇਂ ਤੁਸੀਂ ਛੋਟੇ ਮੋਟੇ ਕਿੱਟੀ ਪਾਰਟੀ ਜਾਂ ਘਰ ਦੇ ਵਿੱਚ ਕੋਈ ਫੰਕਸ਼ਨ ਆ ਨਾ, ਉਹਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਪਾ ਕੇ ਜਾਣਾ ਹੋਵੇ, ਤੁਸੀਂ ਪਾ ਸਕਦੇ ਹੋ। ਬਹੁਤ ਹੀ ਸੋਹਣਾ ਸਾਰਾ ਜਿਹੜਾ ਹੈਗਾ ਸ਼ੀਸ਼ੇ ਦਾ ਕੰਮ ਕੀਤਾ ਹੋਇਆ, ਮਿਰਰ ਵਰਕ ਹੋਇਆ ਹੈ। ਤੇ ਨੈਕ ਤੇ ਵੀ ਸੇਮ ਆਪਾਂ ਰਾਊਂਡ ਦੇ ਵਿੱਚ ਵਰਕ ਦਿੱਤਾ ਵਿੱਚ। ਬਹੁਤ ਹੀ ਸੋਹਣੇ ਆਪਾਂ ਕਲਰ ਜਿਹੜੇ ਹੈਗੇ ਸੂਟ ਦੇ ਵਿੱਚ ਸੀ, ਔਰੇਂਜ, ਮਜੰਟਾ, ਪੀਕੌਕ ਸ਼ੇਡ ਜਿਹੜੇ ਵੀ ਸੀਗੇ, ਆਪਾਂ ਉਹ ਕਲਰ ਇਹਦੇ ਵਿੱਚ ਯੂਜ਼ ਕੀਤੇ ਆ। ਸੇਮ ਹੀ ਆਪਾਂ ਸਲੀਵਸ ਦੇ ਉੱਪਰ ਵਰਕ ਕੀਤਾ ਹੋਇਆ ਵਾ। ਇਹ ਔਰਗੈਂਜ਼ਾ ਦਾ ਸਟੱਫ ਰਹੇਗਾ, ਕਰੇਪ ਦੀ ਨਾਲ ਇਹਦੇ ਆਪਾਂ ਬਾਟਮ ਰੈਡੀ ਕੀਤੀ ਹੋਈ ਆ। ਕਰੇਪ ਦੇ ਵਿੱਚ ਆਪਾਂ ਬਾਟਮ ਰੈਡੀ ਕੀਤੀ ਹੈ ਇਹਦੇ। ਬਹੁਤ ਹੀ ਸੋਹਣਾ ਜਿਵੇਂ ਦਾ ਸੂਟ ਦਾ ਕਲਰ ਤੁਸੀਂ ਮੇਰੇ ਵੇਅਰ ਕੀਤਾ ਹੋਇਆ ਦੇਖਿਆ ਹੋਊਗਾ, ਉਸ ਨੂੰ ਦੇਖ ਕੇ ਭੈਣ ਨੇ ਆਪਣੇ ਕੋਲੇ ਆਰਡਰ ਦਿੱਤਾ ਆ। ਤੇ ਜਿਹੜਾ ਦੁਪੱਟਾ ਰਹੇਗਾ ਉਹ ਵੀ ਆਪਾਂ ਹਾਫ ਪਿਓਰ ਦਾ ਦੁਪੱਟਾ ਨਾਲ ਟਾਈ ਡਾਈ ਉਹਨੂੰ ਸ਼ੇਡ ਦਿੱਤਾ ਹੋਇਆ। ਜਿੰਨੇ ਕਲਰ ਉਹਦੇ ਵਿੱਚ ਸੀਗੇ ਸੂਟ ਦੇ, ਤੇ ਉਹ ਆਪਾਂ ਕਲਰ ਦੇ ਕੇ ਦੁਪੱਟਾ ਰੈਡੀ ਕੀਤਾ ਹਾਫ ਪਿਓਰ ਦੇ ਵਿੱਚ। ਤੁਸੀਂ ਇਹਨੂੰ ਪਿਓਰ ਚਨੌਨ ਆਪਣੀ ਚੋਇਸ ਨਾਲ, ਔਰਗੈਂਜ਼ਾ ਤੇ, ਜਿਹਦੇ ਤੇ ਵੀ ਕਹੋਗੇ, ਆਪਾਂ ਉਸ ਦੇ ਅਕੋਰਡਿੰਗ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਦੇ ਸਕਦੇ ਹਾਂ। ਤੁਸੀਂ ਪਲੇਨ ਸਟੱਫ ਤੇ ਕਰਾਉਣਾ ਚਾਹੁੰਦੇ ਹੋ ਕਿਸੇ ਤੇ, ਜਿਵੇਂ ਹਨਾ ਟਾਈ ਡਾਈ ਦਾ ਹੈਗਾ ਸੂਟ, ਤੁਸੀਂ ਪਲੇਨ ਤੇ ਵੀ ਕਰਵਾਉਣਾ ਚਾਹੁੰਦੇ ਹੋ, ਪਲੇਨ ਤੇ ਵੀ ਬਹੁਤ ਸੋਹਣਾ ਲੱਗੇਗਾ। ਜਿਵੇਂ ਉਹਦੇ ਆਪਾਂ ਕਾਰਨਰ ਦੇ ਵਿੱਚ ਕੋਈ ਬੂਟਾ ਪਾ ਦਈਏ ਹੈ ਨਾ, ਉਹ ਵੀ ਬਹੁਤ ਸੋਹਣੇ ਲੱਗਣੇ ਇਹਦੇ ਵਿੱਚ ਪਾਏ ਹੋਏ। ਤੇ ਬਹੁਤ ਹੀ ਸੋਹਣਾ, ਜਿਵੇਂ ਆਮ ਰੈਗੂਲਰ ਤੁਸੀਂ ਕਿਤੇ ਜਾਂ ਕਿਸੇ ਦੇ ਘਰ ਜਾਂਦੇ ਹੋ, ਉੱਥੇ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸਟੱਫ ਆ ਤੇ ਬਹੁਤ ਹੀ ਪਿਆਰਾ ਇਹ ਵਰਕ ਰਹੇਗਾ। ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਰਹੂਗਾ ਹੈਂਡ ਵਰਕ ਦੇ ਵਿੱਚ।
ਹੈਂਡ ਵਰਕ ਦੇ ਵਿੱਚ ਬਹੁਤ ਹੀ ਸੋਹਣਾ ਜਿਹਾ ਕਲਰ ਆ ਇਹ। ਭੈਣ ਨੇ ਕਲਰ ਚੁਆਇਸ ਆਪ ਭੇਜੀ ਸੀ ਆਪਾਂ ਨੂੰ ਤੇ ਬਹੁਤ ਹੀ ਪਿਆਰਾ ਜਿਹਾ ਦੇਖ ਸਕਦੇ ਹੋ ਵਰਕ ਕੀਤਾ ਹੋਇਆ। ਪੈਨਲ ਵਰਕ ਰਹੂਗਾ, ਹਲਕਾ ਜਿਹਾ ਕੰਮ ਆ ਸਾਰੇ ਸੂਟ ਦੇ ਵਿੱਚ। ਕੁਝ ਫਾਰਮਲ ਨੇ, ਕੁਝ ਸੈਮੀ ਫਾਰਮਲ ਨੇ ਸੂਟ ਆਪਣੇ ਤੇ ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੈ। ਬਹੁਤ ਹੀ ਸੋਹਣਾ ਜਿਹੜਾ ਹੈਗਾ ਨੈਕ ਦੇ ਉੱਪਰ ਵਰਕ ਦਿੱਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਤੇ ਸਲੀਵਸ ਬਹੁਤ ਸੋਹਣੀਆਂ ਬਣੀਆਂ ਹੋਈਆਂ। ਸਲੀਵਸ ਦੇ ਉੱਪਰ ਆਪਾਂ ਚੌੜੀ ਬਾਰਡਰ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ ਇਹਦਾ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਸਲੀਵਸ ਦੇ ਉੱਪਰ ਤੇ ਸੈਮੀ ਰਾਅ ਸਿਲਕ ਦੇ ਵਿੱਚ ਇਹ ਸੂਟ ਰਹੂਗਾ। ਕਲਰ ਬੜਾ ਹੀ ਸੋਹਣਾ ਸੂਟ ਦਾ, ਨਿਊ ਸ਼ੇਡ ਆ ਇਹ ਤੇ ਨਾਲ ਇਹਦੇ ਵੀ ਸਲਵਾਰ ਬਣੀ ਹੋਈ ਆ ਤੇ ਚਨੌਨ ਦਾ ਦੁਪੱਟਾ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਚਨੌਨ ਦੇ ਦੁਪੱਟੇ ਤੇ ਆਪਾਂ ਲੇਸ ਲਾਈ ਹੈ। ਜਿਹੜੀ ਚਾਕਾਂ ਦੀ ਫਿਨਿਸ਼ਿੰਗ ਆ ਉਹ ਵੀ ਜਿਵੇਂ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਵੀ ਆਪਣੇ ਜੇ ਕੋਈ ਸੂਟ ਮਤਲਬ ਚਾਕਾਂ ਤੋਂ ਪਲੇਨ ਹੁੰਦਾ ਨਾ, ਸਿੰਪਲ ਹੁੰਦਾ, ਫਿਰ ਆਪਾਂ ਉਹਦੇ ਵਿੱਚ ਹਲਕੀ ਜਿਹੀ ਕੋਈ ਲੇਸ ਲਾ ਕੇ ਜਾਂ ਚੰਪਾ ਲੇਸ ਲਾ ਕੇ ਨਾਲ ਟਿਸ਼ੂ ਦੀ ਫਿਨਿਸ਼ਿੰਗ ਜ਼ਰੂਰ ਦਿੰਦੇ ਆ, ਉਹਦੇ ਨਾਲ ਥੋੜ੍ਹੀ ਜਿਹੀ ਸੂਟ ਦੀ ਹੈਵੀ ਲੁੱਕ ਆ ਜਾਂਦੀ ਹੈ। ਤੇ ਬਹੁਤ ਹੀ ਪਿਆਰਾ ਜਿਵੇਂ ਕਲਰ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਇਹ ਸੂਟ ਬਣਿਆ ਹੋਇਆ ਹੈਗਾ ਜੀ ਪਿਓਰ ਰਾਅ ਸਿਲਕ ਦੇ ਵਿੱਚ। ਇਹ ਵੀ ਸੂਟ ਤੁਸੀਂ ਮੇਰੇ ਕੋਲ ਕਾਫੀ ਦੇਖੇ ਹੋਣੇ ਆ। ਭੈਣਾਂ ਸੂਟਾਂ ਨੂੰ ਪਿਆਰ ਹੀ ਇੰਨਾ ਦੇ ਰਹੀਆਂ ਨੇ ਕਿ ਆਪਣੇ ਕੋਲ ਜ਼ਿਆਦਾ ਸੂਟ ਰਿਪੀਟ ਦੇ ਵਿੱਚ ਹੀ ਬਣ ਰਹੇ ਨੇ। ਬਹੁਤ ਹੀ ਸੋਹਣਾ ਕਲਰ, ਮਸਟਰਡ ਜਿਹਾ ਕਲਰ ਸੂਟ ਦਾ ਰਹੇਗਾ। ਗ੍ਰੀਨ ਕਲਰ ਦੇ ਵਿੱਚ ਆਪਾਂ ਟੱਚ ਦਿੱਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਉੱਪਰ ਤੱਕ ਇਹਦੇ ਵਿੱਚ ਬੂਟੀ ਦੇ ਕੇ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ। ਨਾਲ ਇਹਦੇ ਆਪਾਂ ਜਿਹੜੇ ਸਲੀਵਸ ਆ ਉਹਦੇ ਤੇ ਵੀ ਸੇਮ ਉਹੀ ਬਾਰਡਰ ਦਿੱਤੀ ਹੋਈ ਆ। ਭੈਣ ਆਪਾਂ ਨੂੰ ਕਹਿੰਦੀ ਸੀ ਕਿ ਮੇਰਾ ਜਿਹੜਾ ਨੈਕ ਆ ਉਹ ਬੈਨ ਵਾਲਾ ਬਣਾ ਦਿਓ, ਇਹਨੂੰ ਆਪਾਂ ਨਹਿਰੂ ਨੈਕ ਵੀ ਕਹਿ ਦਿੰਦੇ ਆ। ਤੇ ਵਿੱਚ ਆਪਾਂ ਪੋਟਲੀ ਬਟਨ ਦਿੱਤੇ ਹੋਏ ਆ। ਬਹੁਤ ਹੀ ਸੋਹਣਾ ਜਿਹਾ ਕੰਮ ਇਹਦੇ ਸਲੀਵਸ ਦੇ ਉੱਪਰ ਤੇ ਘੇਰੇ ਦੇ ਉੱਪਰ ਕੀਤਾ ਹੋਇਆ। ਨਾਲ ਇਹਦੇ ਆਪਾਂ ਕੀਤੀ ਆ ਪੈਂਟ ਰੈਡੀ, ਪੈਂਟ ਬਣਵਾਈ ਹੈ ਭੈਣ ਇਹਦੇ ਨਾਲ। ਜਿਹੜਾ ਦੁਪੱਟਾ ਰਹੇਗਾ ਉਹ ਵੀ ਬਹੁਤ ਸੋਹਣਾ, ਆਪਾਂ ਉਹੀ ਟੱਚ ਦੇ ਕੇ ਦੁਪੱਟਾ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਲੇਸ ਲਾ ਕੇ। ਜਿਹੜੇ ਚਨੌਨ ਦੇ ਆਪਣੇ ਕੋਲੇ ਜ਼ਿਆਦਾ ਜਿਵੇਂ ਭੈਣਾਂ ਚਨੌਨ ਦੇ ਦੁਪੱਟੇ ਲੈਂਦੇ ਨੇ ਕਿਉਂਕਿ ਸਿਰ ਤੇ ਰਹਿ ਜਾਂਦੇ ਆ। ਜਿਹੜੇ ਔਰਗੈਂਜ਼ਾ ਦੇ ਦੁਪੱਟੇ ਆ ਥੋੜੇ ਸਲਿੱਪ ਹੁੰਦੇ ਆ, ਵੈਸੇ ਲੁੱਕ ਵਾਈਜ਼ ਬਹੁਤ ਸੋਹਣੇ ਲੱਗਦੇ ਨੇ ਉਹ, ਵਰਕ ਕੀਤਾ ਉਹਨਾਂ ਤੇ ਬਹੁਤ ਸੋਹਣਾ ਲੱਗਦਾ। ਜਿਹੜੇ ਚਨੌਨ ਦੇ ਦੁਪੱਟੇ ਆ ਇਹ ਸਰਦਾਰੀ ਜਿਹੇ ਦੁਪੱਟੇ ਹੋ ਜਾਂਦੇ ਜਿਵੇਂ ਸਿਰ ਤੋਂ ਸਲਿੱਪ ਨਹੀਂ ਹੁੰਦੇ ਹੈਗੇ। ਦੁਪੱਟਿਆਂ ਕੋਲ ਦੁਪੱਟਿਆਂ ਦੀ ਜਿਹੜੀ ਚਨੌਨ ਦੀ ਆਪਣੇ ਕੋਲ ਸਾਰੀ ਕੁਆਲਿਟੀ ਹੁੰਦੀ ਆ, ਜਿਹੜੀ ਤੁਸੀਂ ਕਹੋਗੇ ਕਮਲ ਦਾ ਕਹੋਗੇ, ਨਵ ਭਰ ਦਾ, ਵੈਬਸਨ ਦਾ, ਜਿਹੜਾ ਵੀ ਤੁਸੀਂ ਦੁਪੱਟਾ ਕਹੋਗੇ ਆਪਾਂ ਉਹ ਦੁਪੱਟਾ ਲਾ ਸਕਦੇ ਆ। ਇਹ ਪਿਓਰ ਰਾਅ ਸਿਲਕ ਦੇ ਵਿੱਚ ਸੂਟ ਆ ਤੇ ਕਲਰ ਬਹੁਤ ਹੀ ਸੋਹਣਾ ਯੈਲੋ ਮਸਟਰਡ ਜਿਹਾ ਇਹਦਾ ਕਲਰ ਰਹੇਗਾ। ਆਪਣਾ ਇਹ ਵੀ ਮੋਰ ਵਾਲਾ ਡਿਜ਼ਾਈਨ ਜੀ, ਜਿਹੜਾ ਸਭ ਨੂੰ ਬਹੁਤ ਪਸੰਦ ਆ ਰਿਹਾ ਤੇ ਬਾਰ-ਬਾਰ ਆਪਣੇ ਕੋਲੇ ਇਹ ਰਿਪੀਟ ਦੇ ਵਿੱਚ ਬਣ ਰਿਹਾ ਸੂਟ। ਪੀਕੌਕ ਜਿਹਦੇ ਉੱਪਰ ਆਪਣੇ ਪਾਏ ਹੋਏ ਆ, ਬਹੁਤ ਹੀ ਭੈਣਾਂ ਇਹਨੂੰ ਪਸੰਦ ਕਰ ਰਹੀਆਂ ਨੇ ਕਿਉਂਕਿ ਪੀਕੌਕ ਬਣੇ ਹੀ ਬਹੁਤ ਸੋਹਣੇ ਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕੰਮ ਆ। ਚਾਕ ਦੇ ਵਿੱਚ ਬਾਰਡਰ ਵਿੱਚ ਪੀਕੌਕ, ਉੱਪਰ ਸਾਰੇ ਜਾਲ, ਪਰ ਇਹਦੇ ਵਿੱਚ ਥੋੜਾ ਜਿਹਾ ਚੇਂਜ ਹੈਗਾ ਸੂਟਾਂ ਦੇ ਵਿੱਚ। ਕਈ ਭੈਣਾਂ ਜਿਵੇਂ ਚਾਕਾਂ ਤੇ ਕੰਮ ਨਹੀਂ ਕਰਵਾ ਰਹੀਆਂ, ਥੋੜਾ ਜਿਹਾ ਬੂਟੀ ਨੂੰ ਬਿਰਲਾ ਕਰਵਾ ਰਹੀਆਂ ਨੇ, ਜਾਂ ਕਈ ਭੈਣਾਂ ਆਪਣੇ ਕੋਲੋਂ ਜਿਵੇਂ ਇਹਦਾ ਨੈਕ ਦੇ ਉੱਪਰ ਵਰਕ ਘੱਟ ਕਰਵਾ ਰਹੀਆਂ ਨੇ। ਤੁਸੀਂ ਆਪਣੇ ਹਿਸਾਬ ਨਾਲ ਆਪਣੇ ਕੋਲ ਇਹਦਾ ਵੱਧ ਘੱਟ ਕੰਮ ਕਰਵਾ ਸਕਦੇ ਹੋ।
ਤੇ ਇਹ ਹੈਵੀ ਲੁੱਕ ਵਾਲਾ ਸੂਟ ਆ। ਸ਼ੋਲਡਰ ਤੇ ਵੀ ਇਹਦੇ ਵਰਕ ਦਿੱਤਾ, ਬੂਟਾ ਦਿੱਤਾ ਹੋਇਆ। ਕਈ ਭੈਣਾਂ ਸ਼ੋਲਡਰ ਤੇ ਵੀ ਨਹੀਂ ਵਰਕ ਕਰਵਾ ਰਹੀਆਂ ਤੇ ਬੂਟੀ ਹੀ ਪਵਾ ਰਹੀਆਂ ਨੇ, ਜਿਵੇਂ ਤੁਹਾਨੂੰ ਸਹੀ ਲੱਗੂਗਾ। ਇਹਦਾ ਪ੍ਰਾਈਸ ਵੀ ਉਸ ਹਿਸਾਬ ਨਾਲ ਹੀ ਦੱਸਾਂਗੇ। ਜਦੋਂ ਤੁਸੀਂ ਮੈਨੂੰ ਪਿਕਚਰ ਭੇਜਦੇ ਹੋ ਨਾ, ਉਹਦੀ ਪੂਰੀ ਪਿਕਚਰ ਭੇਜਿਆ ਕਰੋ ਵੀ ਉਹ ਕਿੱਦਾਂ ਬਣਿਆ ਹੋਇਆ ਵਾ, ਕਿਉਂਕਿ ਕਈ ਵਾਰ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜਾ ਸੂਟ ਆ ਉਹ ਘੱਟ ਵਰਕ ਵਾਲਾ ਜਾਂ ਜਿਵੇਂ ਬਣਿਆ ਹੋਇਆ ਸੇਮ ਉੱਦਾਂ, ਹਨਾ। ਤੁਸੀਂ ਉਹ ਪੂਰੇ ਸੂਟ ਦੀ ਮੈਨੂੰ ਪਿਕਚਰ ਲੈ ਕੇ ਭੇਜਿਆ ਕਰੋ, ਸਕਰੀਨਸ਼ਾਟ ਪੂਰੇ ਦਾ ਸੂਟ ਦਾ ਲੈ ਕੇ ਭੇਜ ਦਿਆ ਕਰੋ। ਇਹ ਬਣਿਆ ਹੈ ਪਿਓਰ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਪਿਓਰ ਅੱਸੀ ਗ੍ਰਾਮ ਕਰੀਬ ਦੇ ਵਿੱਚ, ਹਨਾ। ਇਹਦੇ ਬੈਕ ਤੇ ਵੀ ਬੂਟੀ ਦਿੱਤੀ ਹੋਈ ਆ। ਕਈ ਭੈਣਾਂ ਬੈਕ ਤੇ ਚਾਕਾਂ ਤੇ ਵੀ, ਚਾਕੇ ਤੇ ਵੀ ਕੰਮ ਕਰਵਾ ਰਹੀਆਂ ਨੇ। ਇਹਦੇ ਵਿੱਚ ਆਪਾਂ ਕੱਲੀ ਬੂਟੀ ਦਿੱਤੀ ਹੋਈ ਆ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਰਹੇਗਾ। ਤੇ ਨਾਲ ਇਹਦੇ ਜਿਹੜਾ ਹੈਗਾ ਗਰਾਰਾ ਬਣਿਆ। ਹੁਣ ਤੱਕ ਮੈਨੂੰ ਲੱਗਦਾ ਸ਼ਰਾਰੇ ਬਣ ਕੇ ਗਏ ਆ। ਜਿਹੜਾ ਸਭ ਤੋਂ ਪਹਿਲਾਂ ਆਪਾਂ ਸੂਟ ਮੋਹਰ ਵਾਲਾ ਬਣਾਇਆ ਸੀ, ਉਹਦੇ ਨਾਲ ਗਰਾਰਾ ਬਣਿਆ ਸੀਗਾ ਤੇ ਇਹਦੇ ਨਾਲ ਵੀ ਗਰਾਰਾ ਬਣਿਆ ਹੋਇਆ, ਦੇਖ ਸਕਦੇ ਹੋ। ਇਹ ਬਣਿਆ ਹੈ ਗਰਾਰਾ। ਗਰਾਰੇ ਦੇ ਵਿੱਚ ਪੂਰੇ ਜਾਲ ਰਹੇਗਾ ਤੇ ਇਹਦੇ ਦੁਪੱਟੇ ਦੇ ਵਿੱਚ ਜਾਲ ਰਹੇਗਾ। ਜਿਵੇਂ ਇਹਦੇ ਵਿੱਚ ਜਾਲ ਪਾਇਆ ਹੈ ਨਾ, ਉਦਾਂ ਹੀ ਆਪਾਂ ਦੁਪੱਟੇ ਦੇ ਵਿੱਚ ਜਾਲ ਦਿੱਤਾ ਹੋਇਆ, ਦੇਖ ਸਕਦੇ ਹੋ। ਸਾਰੇ ਦੁਪੱਟੇ ਦੇ ਵਿੱਚ ਜਾਲ ਪਾਇਆ ਹੈ, ਛਿੱਪੀ ਦਾ ਜਾਲ ਵਿੱਚ ਬਹੁਤ ਹੀ ਸੋਹਣੀ ਆਪਾਂ ਬੂਟੀ ਦਿੱਤੀ ਹੋਈ ਹੈ। ਬਹੁਤ ਹੀ ਸੋਹਣਾ ਜਿਹਾ ਜਿਵੇਂ ਇਹ ਦੁਪੱਟਾ ਰੈਡੀ ਹੋ ਗਿਆ ਵਾ। ਲੇਸ ਲਾ ਕੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਤੁਸੀਂ ਲੇਸ ਲਵਾ ਲਓ, ਫੋਰ ਸਾਈਡ ਬਾਰਡਰ ਵਰਕ ਦਾ ਕਰਵਾ ਲਓ। ਭੈਣਾਂ ਜਿਵੇਂ ਜ਼ਿਆਦਾ ਹੈਵੀ ਨਹੀਂ ਦੁਪੱਟੇ ਮੰਗਦੀਆਂ, ਫਿਰ ਉਹਦੇ ਲਈ ਇਹ ਬੈਸਟ ਚੁਆਇਸ ਆ ਕਿ ਫੋਰ ਸਾਈਡ ਲੇਸ ਲਵਾ ਲਓ ਤੇ ਵਿੱਚ ਆਪਣੇ ਵਰਕ ਕਰਵਾ ਲਓ, ਜਾਂ ਫੋਰ ਸਾਈਡ ਵਰਕ ਕਰਵਾ ਲਓ, ਵਿੱਚੋਂ ਸਿੰਪਲ ਰਖਵਾ ਲਓ। ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਬਣਿਆ ਵਾ। ਇਹ ਸੂਟ ਬਣ ਹੀ ਬਹੁਤ ਸੋਹਣੇ ਰਹੇ ਆ। ਪੀਕੋਕ ਵਾਲੇ ਸੂਟ ਨਾ ਆਪਣੇ ਬਣ ਹੀ ਬਹੁਤ ਸੋਹਣੇ ਰਹੇ ਨੇ। ਇਹ ਸੂਟ ਬਹੁਤ ਹੀ ਪਿਆਰਾ ਸੂਟ ਆ। ਤੇ ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ, ਉਹ ਨਿਊ ਕਲਰ ਦੇ ਵਿੱਚ ਬੜਾ ਹੀ ਸੋਹਣਾ, ਨਾ ਰਾਇਲ ਆ ਨਾ ਪਰਪਲ ਆ, ਬਹੁਤ ਹੀ ਸੋਹਣਾ ਕਲਰ ਰਹੇਗਾ। ਬਹੁਤ ਹੀ ਪਿਆਰਾ ਕਲਰ, ਸੈਮੀ ਸਿਲਕ ਦੇ ਵਿੱਚ ਬਣਿਆ ਹੋਇਆ ਸੂਟ। ਘੇਰੇ ਦਾ ਕੰਮ ਘੇਰੇ ਦਾ ਕੰਮ ਰਹੇਗਾ। ਇਹ ਭੈਣ ਨੇ ਆਪਾਂ ਨੂੰ ਨਿਮਰਤ ਖਹਿਰਾ ਜਿਹੜੇ ਆਪਣੇ ਹੈਗੇ ਆ ਸਿੰਗਰ, ਉਹਨਾਂ ਦੀ ਪਿਕਚਰ ਭੇਜੀ ਸੀ, ਉਹਦੀ ਆਪਾਂ ਕਾਪੀ ਕੀਤੀ ਆ। ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੈ। ਨੈਕ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਹੋਇਆ ਹੈ, ਦੇਖ ਸਕਦੇ ਹੋ। ਬੜੇ ਸੋਹਣੇ ਇਹਦੇ ਵਿੱਚ ਜਿਹੜੇ ਹੈਗੇ ਆਪਾਂ ਸਕੈਲਪਿੰਗ ਜੇ ਕਰਕੇ ਵਰਕ ਕੀਤਾ ਹੋਇਆ, ਵਿੱਚ ਆਪਾਂ ਹਲਕਾ ਜਿਹਾ ਥ੍ਰੈਡ ਯੂਜ਼ ਕੀਤਾ ਹੈ, ਜ਼ਰਦੋਜ਼ੀ ਦਾ ਕੰਮ ਕੀਤਾ ਹੋਇਆ ਨਾ। ਤੇ ਸਲੀਵਸ ਬਹੁਤ ਸੋਹਣੀਆਂ ਬਣੀਆਂ, ਬੈਲ ਸਲੀਵਸ ਰਹਿਣਗੀਆਂ, ਉਹਨਾਂ ਦੇ ਵੀ ਆਪਾਂ ਬੂਟਾ ਤੇ ਘੇਰੇ ਵਾਲਾ ਬਾਰਡਰ ਦਿੱਤਾ ਹੋਇਆ। ਬਹੁਤ ਹੀ ਪਿਆਰਾ ਜਿਹਾ ਸੂਟ, ਬਹੁਤ ਹੀ ਪਿਆਰਾ ਜਿਹਾ ਕਲਰ ਆ, ਨਿਊ ਸ਼ੇਡ ਰਹੇਗਾ, ਬਹੁਤ ਹੀ ਸੋਹਣਾ ਜਿਵੇਂ ਇਹਦੇ ਤੇ ਵਰਕ ਹੋਇਆ ਹੋਇਆ, ਦੇਖ ਸਕਦੇ ਹੋ। ਨਾਲ ਇਹਦੇ ਵੀ ਆਪਾਂ ਸਲਵਾਰ ਬਣਾਈ ਆ ਤੇ ਸੈਮੀ ਸਿਲਕ ਦਾ ਸਟੱਫ ਰਹੇਗਾ, ਨਾਲ ਸਲਵਾਰ ਤੇ ਦੁਪੱਟਾ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਦੁਪੱਟਾ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੋਇਆ। ਲੈਸਾਂ ਆਪਣੀਆਂ ਬਿਲਕੁਲ ਜਿਵੇਂ ਵਰਕ ਨਾਲ ਮੈਚ ਹੀ ਹੁੰਦੀਆਂ ਹੁੰਦੀਆਂ ਨੇ। ਬਹੁਤ ਹੀ ਸੋਹਣਾ ਕੰਮ ਆ। ਬਹੁਤ ਭੈਣਾਂ ਕਹਿੰਦੀਆਂ ਵੀ ਨੇ ਆਪਾਂ ਨੂੰ ਵੀ ਤੁਹਾਡੇ ਦੁਪੱਟੇ, ਤੁਹਾਡੀ ਸੂਟਾਂ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੁੰਦੀ ਹੈ, ਤੁਹਾਡਾ ਵਰਕ ਬਹੁਤ ਸੋਹਣਾ ਹੁੰਦਾ। ਉਹਨਾਂ ਭੈਣਾਂ ਦਾ thank you. ਤੇ ਜਿਹੜੀਆਂ ਭੈਣਾਂ ਆਪਾਂ ਨੂੰ ਇੰਨਾ ਵਧੀਆ ਰਿਸਪੌਂਸ ਦੇ ਰਹੀਆਂ ਨੇ, ਆਪਣੇ ਕੋਲ ਰਿਪੀਟ ਰਿਪੀਟ ਦੇ ਵਿੱਚ ਸੂਟ ਬਣਵਾ ਰਹੀਆਂ ਨੇ ਨਾ, ਬਹੁਤ ਹੀ ਸੋਹਣਾ ਸੂਟ ਆ ਇਹ ਵੀ।
ਤੇ ਕਲਰ ਵੀ ਨਿਊ ਆ, ਵਰਕ ਵੀ ਨਿਊ ਰਹੇਗਾ ਇਹ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਵਾਲੀ ਆਪਣੀ ਵੀਡੀਓ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਕਿਹੜਾ ਸੂਟ ਸਭ ਤੋਂ ਜ਼ਿਆਦਾ ਸੋਹਣਾ। ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ, ਤੁਸੀਂ ਜੇ ਹਜੇ ਉਹਨੂੰ ਨਹੀਂ ਫੋਲੋ ਕਰਦੇ ਤਾਂ ਪਲੀਜ਼ ਉਹਨੂੰ ਫੋਲੋ ਕਰੋ। ਇਦਾਂ ਹੀ ਪਿਆਰ ਦਿੰਦੇ ਰਹੋ। ਆਪਾਂ ਫੇਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।